ਪੰਜਾਬ ਪੁਲਿਸ ਦੇ ਇਸ ਸਾਬਕਾ ਇੰਸਪੈਕਟਰ ਦਾ ਆ ਵੀ ਰੂਪ ਦੇਖ ਲੋ ਲੋਕਾਂ ਨੂੰ ਨਾਕੇ ਉੱਤੇ ਖਿਲਾਰ ਕੇ ਵੰਡ ਰਿਹਾ ਹੈ ਬਾਦਾਮ ਦੀਆਂ ਗਿਰੀਆਂ ਤੇ ਕਹਿੰਦਾ ਹੈ ਤੇ ਆਪਣੀ ਯਾਦਦਾਸ਼ ਕਰੋ ਤੁਸੀਂ ਤੇਜ ਕਿਉਂਕਿ ਤੁਸੀਂ ਜਿਹੜੇ ਬੰਦੇ ਹੈਲਮਟ ਪਾਉਂਦੇ ਹੋ ਹੈਲਮਟ ਘਰ ਭੁਲੋਂਦੇ ਆ ਕਿ ਜਿਹੜੇ ਬੰਦੇ ਪੱਗ ਬੰਨਦੇ ਆ ਉਹ ਪੱਗ ਬੰਨਦੇ ਨਹੀਂ ਤੇ ਪਟਕੇ ਬਣ ਕੇ ਘੁੰਮਦੇ ਫਿਰਦੇ ਗਿਆ ਉਹਨਾਂ ਦੀ ਯਾਦਦਾਸ਼ ਨੂੰ ਵਧਾਉਣ ਲਈ ਹੁਣ ਇਹ ਬੰਦਾ ਮੰਡੇ ਜਾ ਰਹੇ ਗਿਆ ਆਖਿਆ ਜਾ ਰਿਹਾ ਕਿ ਲੋਕੀ ਅਕਸਰ ਬਹਾਨੇਬਾਜ਼ੀ ਕਰਦੇ ਗਿਆ ਤੇ ਅਸੀਂ ਕਾਲੀ ਕਾਲੀ ਦੇ ਵਿੱਚ ਘਰੋਂ ਨਿਕਲਾਏ ਆ ਪੱਗ ਨਹੀਂ ਬਣ ਕੇ ਆ ਸਕੇ ਜਾਂ ਅਸੀਂ ਹੈਲਮਟ ਘਰ ਵਿੱਚ ਭੋਲ ਆਏ ਆ ਤੇ ਉਹਨਾਂ ਦੀ ਯਾਦਦਾਸ਼ ਨੂੰ ਤੇਜ਼ ਕਰਨ ਵਾਸਤੇ ਇਹ ਇੱਕ ਨਵੇਕਲਾ ਉਪਰਾਲਾ ਕੀਤਾ ਗਿਆਗਾ ਸਾਡੇ ਵੱਲੋਂ ਬੰਦਾ ਮੰਡੇ ਜਾ ਰਹੇ ਗਿਆ ਆਖਿਆ ਜਾ ਰਿਹਾ ਕਿ ਤੁਸੀਂ ਇਹ ਬਦਾਮ ਖਾਓ ਤੇ ਆਪਣੀ ਯਾਦਦਾਸ਼ ਨੂੰ ਵਧਾਓ ਤੇ ਘਰੋਂ ਨਿਕਲਣ ਲੱਗਿਆ ਪੱਗ ਬਣ ਕੇ ਆਇਆ ਕਰੋ ਸਰਦਾਰ ਲੋਕ ਉਹ ਜਿਹੜੇ ਮੋਨੇ ਗਿਆ ਉਹ ਹੈਲਮਟ ਪਾ ਕੇ ਆਇਆ ਕਰੋ ਤਾਂ ਕਿ ਕੋਈ ਅਨਸਖਾਵਿਕ ਘਟਨਾ ਰਸਤੇ ਦੇ ਵਿੱਚ ਨਾ ਵਾਪਰੇ ਕਿ ਜੇ ਕਿਤੇ ਵਾਪਰੇ ਕਿ ਤੁਹਾਡਾ ਬਚਾਅ ਹੋ ਸਕੇ ਕਿਉਂਕਿ ਸਿਰ ਦੀ ਛੱਟ ਤਾਂ ਹਮੇਸ਼ਾ ਮਾਰੀ ਹੀ ਹੁੰਦੀ ਆ ਇਹਨੂੰ ਸਿਰ ਵਿੱਚ ਲੱਗ ਜਾਂਦੀ ਏ ਛੱਟ ਤੇ ਉਹ ਫਿਰ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਉਹਦਾ ਬਚਾਅ ਹੁੰਦਾ ਏ ਤੇ ਲੇਖਣ ਕਿ ਜੇ ਫਿਰ ਉਹਦੀ ਘੱਟ ਹੀ ਹੋਵੇ ਤਾਂ ਤੁਹਾਨੂੰ ਪਤਾ ਹੀ ਨਤੀਜਾ ਕੀ ਨਿਕਲਦਾ ਹੈਗਾ ਆ ਹੁਣ ਇਹ ਵੀਡੀਓ ਦੇਖ ਕੇ ਜਿੱਥੇ ਹਰ ਕੋਈ ਬੰਦਾ ਵਾ ਵਾ ਕਹਿ ਰਿਹਾ ਆ ਉਥੇ ਨਾਲ ਦੇ ਨਾਲ ਇੱਕ ਵੱਡੇ ਸਵਾਲ ਵੀ ਖੜੇ ਕਰਦਾ ਪਿਆ ਕਿਉਂਕਿ ਵਾਕੇ ਹੀ ਲੋਕਾਂ ਦੀ ਯਾਦਦਾਸ਼ਤਨੀ ਕਮਜ਼ੋਰ ਹੋ ਚੁੱਕੀ ਆ ਕਿ ਜਿਹੜੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਭੁੱਲ ਕੇ ਜਿਹੜਾ ਇਹ ਗੇਲੀਆਂ ਕਰ ਦਿੰਦੇ ਨੇ ਕਿ ਜਾਂ ਫਿਰ ਜਾਨ ਬੁਝ ਕੇ ਇਸ ਤਰ੍ਹਾਂ ਦੀ ਹਰਕਤਾਂ ਕਰ ਦệ ਹੈਗੇ ਤੇ ਤੁਹਾਡਾ ਕੀ ਨਾ ਇਸ ਬਾਰੇ ਜਰੂਰ ਕਮੈਂਟ ਕਰਕੇ ਦੱਸਿਓ ਜੀ ਸਬ ਇੰਸਪੈਕਟਰ ਦਰਜੀਤ ਸਿੰਘ ਟ੍ਰੈਪ ਸਟਾਫ ਅਮਰ ਸਾਹਿਬ ਸਾਡੇ ਮਾਨਯੋਗ ਮਿਸ਼ਰਤ ਸਾਹਿਬ ਅਮਰ ਸਾਹਿਬ ਜੀ ਸਿੰਘ ਜੀ ਕਿਦੋਂ ਤੇ ਐਡੀ ਸੀ ਪੀ ਜੀ ਦਾ ਸ਼੍ਰੀ ਹਰਪਾਲ ਸਿੰਘ ਜੀ ਉਹ ਉਹਨਾਂ ਦੇ ਦੇਸ਼ਾਂ ਦੇਸ਼ੇਟ ਅੱਜ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਬਾਬਤ ਜਾਗਰੂਕ ਕਰ ਰਹੇ ਹਾਂ ਜਿਹਦੇ ਨਾਲ ਕਿ ਅਸੀਂ ਜਿਹੜੇ ਲੋਕ ਟ੍ਰੈਫਿਕ ਰੂਲ ਉਲੰਘਣਾ ਕਰਦੇ ਨੇ ਤੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਉਹਨਾਂ ਵਾਸਤੇ ਅਸੀਂ ਅਲੱਗ ਤਰ੍ਹਾਂ ਦਾ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ ਮੈਂ ਇਹ ਹੈਲਮਟ ਭੁੱਲ ਗਿਆ ਜਾਂ ਮੈਂ ਤੇ ਸਾਰ ਬੰਨੀ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗੱਡੀਆਂ ਦੇ ਕੇ ਇੱਕ ਜਾਗਰੂਕਤਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾਕ ਦੇਣੀ ਆ ਜਾਂ ਕਿਸੇ ਨੂੰ ਪੁਨਿਸ਼ ਕਰਨਾ ਇਹ ਅਸੀਂ ਉਪਰਾਲਾ ਕਰ ਰਹੇ ਆ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦਿਵਗਰ ਜਿੰਨੀਆਂ ਸਾਡੀ ਡੈਥ ਰਿਸ਼ਵਤ ਲਈ ਆ ਉਹਨੂੰ ਆਪਾਂ ਘਟਾਉਣ ਵਿੱਚ ਸਹਾਇੀ ਹੋਈਏ ਇੱਕ ਜਾਗਰੂਕ ਕਰਨ ਦਾ ਇਹ ਮਕਸਦ ਆ ਵੀ ਜਿਹੜਾ ਵੀ ਕੋਈ ਐਕਸੀਡੈਂਟ ਦੇ ਵਿੱਚ ਹੁੰਦਾ ਵਾ ਉਹ ਕਿਸੇ ਦਾ ਭੈਣ ਭਰਾ ਕਿਸੇ ਦਾ ਮਾਪਿਓ ਹੁੰਦਾ ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ ਉਹਦੀ ਵੀ ਜਾਨ ਬਚਾਈਏ ਨਾਲ ਆਪਣੀ ਵੀ ਜਾਨ ਬਚਾਈਏ ਆਪ ਹੀ ਸੇਫ ਰਹੀਏ ਅਗਲੇ ਵੀ ਸੇਫ ਰਹੀਏ ਕਿੰਨੇ ਕੁ ਲੋਕਾਂ ਕਰ ਤੂੰ ਜਾਗਰੂਕ ਕੀਤਾ ਅੱਜ ਇਹ ਅੱਜ ਅਸੀਂ ਜਲੰਧਰ ਰੋਡ ਤੇ ਅਸੀਂ ਲਾਇਆ ਸੀ ਇਹ ਸੈਮੀਨਾਰ ਦੇ ਇਹਦੇ ਸਬੰਧ ਵਿੱਚ ਅਸੀਂ ਘੱਟੋ ਘੱਟ ਚਾਤ 500 ਲੋਕਾਂ ਨੂੰ ਇੰਜ ਜਾਗਰੂਕ ਕਰ ਚੁੱਕੇ ਹਾਂ ਜੀ ਤੇ ਹੋਰ ਵੀ ਜਿਹੜੇ ਹੁਣ ਦਿਨ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਤੋਂ ਇਹ ਅਪਰਾਲਾ ਵਾ ਅਮਰਥਾ ਦੀ ਪੁਛ ਨੂੰ ਕੀਤਾ ਜਾ ਰਿਹਾ ਹੈ ਕਿ ਜੇ ਆਪਣਾ ਪੰਜਾਬ ਦੀ ਮੁੱਠੀ ਡਾ ਜਾ ਜਾਵੇ। ਇਹ ਨਹੀਂ ਜੀ ਫਿਲਹਾਲ ਤੇ ਅਮਰਥਾ ਨੇ ਪਹਿਲ ਕੀਤੀ ਆ। ਅਸੀਂ ਇਹ ਅਪਰਾਲਾ ਕਰ ਰਹੇ ਆ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗੱਡੀਆਂ ਦੇ ਕੇ ਇੱਥੋਂ ਤੱਕ ਸੀਮਿਤ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ। ਅਸੀਂ ਅਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਨ ਮੇਰਾ ਨਾਮ ਜੀ ਸੂਰਜ ਸਿੰਘ ਆ ਜੀ ਹਾਂਜੀ ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਜਿਹੜਾ ਹੱਥ ਦਿੱਤਾ ਦਾ ਬਲਾਮ ਮੰਨੇ ਨੇ ਜਿਵੇਂ ਦੇਖਦੇ ਹੋ ਤੁਸੀਂ ਵੇਖੋ ਜੀ ਪੰਜਾਬ ਪੁਲਿਸ ਨੂੰ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ ਡਰ ਤਾਂ ਲੱਗਦਾ ਵੀ ਆਪਣੇ ਕੋ ਡਾਕੂਮੈਂਟ ਨਹੀਂ ਪੂਰੇ ਹੁੰਦੇ ਹੈਲਮਟ ਨਹੀਂ ਪਾਇਆ ਹੁੰਦਾ ਡਰ ਇਸ ਕਰਕੇ ਲੱਗਦਾ ਵੀ ਚਲਾਨ ਕਾਟ ਦਿੰਦੇ ਆ ਪਰ ਸਰਦਾਰ ਦਿਲਜੀਤ ਸਿੰਘ ਉਹਨਾਂ ਨੇ ਹੱਥ ਦਿੱਤਾ ਆ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾ ਨੇ ਬਾਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਵੀ ਆਪਣਾ ਹੈਲਮਟ ਨਹੀਂ ਕਰ ਭੁੱਲਣਾ ਤੇ ਪੇਪਰ ਨਹੀਂ ਕਰ ਭੁੱਲਣੇ ਕਿ ਕੀ ਭੁੱਲਾਏ ਮਾਨੇ ਕਿਹਨੇ ਮਾਰਦੇ ਕੋਈ ਵੀ ਬਣਾ ਭੁੱਲੇ ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ ਤੇ ਪਰ ਸਰਦਾਰ ਹੋਣਾ ਨੇ ਬਾਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਕਰ ਕਿਉਂ ਨਹੀਂ ਚਾਹ ਹੈਲਮਟ ਹੈਲਮਟ ਇਸ ਜਸ ਇਹ ਮੌਸਮ ਦੀ ਮਾਰ ਹੈ ਜੀ ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ ਇਸ ਕਰਕੇ ਹੈਲਮਟ ਨਹੀਂ ਸੀ ਪਾਇਆ ਜੇ ਹੋਰ ਤੁਹਾਡੇ ਦਾ ਚਲਾਨ ਮੋਟਾ ਜਿਹਾ ਮਿਲ ਜਾਣਾ ਹੈ ਦੇਖੋ ਜੀ ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ ਪਰ ਸਰਦਾਰ ਦਿਲਜੀਤ ਸਿੰਘ ਉਹਨਾਂ ਨੇ ਖਿਲਾ ਰਿਆ ਆ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਜੈਦਾ ਸਿਕਮਜੋਰਾ ਤੇ ਬਾਦਾਮ ਲਓ ਬਾਦਾਮ ਵਾਲਾ ਉਪਰਾਲਾ ਕੱਢਿਆ ਹੈ ਨਾ ਬੀ ਬਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ ਭੰਤਾਂ ਨਹੀਂ ਭੁੱਲੋ ਜੀ ਹੈਲਮਟ ਬਿਲਕੁਲ ਨਹੀਂ ਭੁਲਾਗੇ ਜੀ ਬਦਾਮ ਨਾਲ ਜਿਆਦਾ ਬਦਾਮ ਨਾਲ ਜਿਆਦਾ ਬਿਲਕੁਲ ਸਟਰੋਂਗ ਹੁੰਦੀ ਹੈ ਤੇਜ ਹੁੰਦੀ ਹੈ ਮੈਂ ਤੇ ਵੇਖੋ ਜੀ ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ